ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਜਰਮਨ ਤੋਂ ਕਿਸੇ ਬੰਦੇ ਨੇ ਫੋਨ ਕੀਤਾ। ਉਹਦੀ ਗੱਲ ਸੁਣ ਕੇ ਮੈਨੂੰ ਹਾਸਾ ਵੀ ਬਹੁਤ ਆਇਆ ਤੇ ਪਰ ਮੈਨੂੰ ਦੁੱਖ ਵੀ ਬਹੁਤ ਲੱਗਿਆ। ਉਹ ਕਹਿੰਦਾ ਸਾਡੇ ਨਾਲ ਇੱਕ ਪਾਕਿਸਤਾਨੀ ਰਹਿੰਦਾ ਤੇ ਪਾਕਿਸਤਾਨੀ ਕਹਿੰਦੇ ਉਹ ਬਜ਼ੁਰਗ ਹੈ ਕਾਫੀ। ਉਹਨੇ ਕਹਿੰਦਾ ਗੱਲਾਂ ਸੁਣਾਈਆਂ। ਐਕਚੁਅਲੀ ਜਦੋਂ ਮੇਰੀ ਵੀਡੀਓ ਉਹਨੇ ਸੁਣੀ ਨਾ, ਕਹਿੰਦਾ ਉਦੋਂ ਮੈਨੂੰ ਉਹਨੇ ਗੱਲਾਂ ਸੁਣਾਈਆਂ। ਉਹ ਬਜ਼ੁਰਗ ਕਹਿੰਦਾ ਜਿਹੜੇ ਵੀ ਬੰਦੇ ਇੱਥੋਂ ਭਗੌੜੇ ਹੋ ਕੇ ਪਾਕਿਸਤਾਨ ਦੇ ਵਿੱਚ ਜਾ ਕੇ ਠਹਿਰੇ ਆ, ਭਾਵੇਂ ਵਧਾਵਾ ਸਿੰਘ ਦੀ ਗੱਲ ਕਰ ਲਓ, ਭਾਵੇਂ ਪਰਮੀਤ ਪੰਜਵੜ ਦੀ ਗੱਲ ਕਰ ਲਓ, ਤੇ ਜਾਂ ਆਹ ਜਿਹੜਾ ਗਜਿੰਦਰ ਜਿਹੜਾ ਕਹਿੰਦੇ ਸੀ ਜਹਾਜ਼ ਹਾਈਜੈਕ ਕੀਤਾ ਇਹਦੀ ਗੱਲ ਕਰ ਲਓ, ਹੋਰ ਵੀ ਬਥੇਰੇ ਸੀ। ਕਹਿੰਦਾ ਇੱਥੇ ਤਾਂ ਲੋਕਾਂ ਨੂੰ ਕਹੀ ਗਏ ਤੁਸੀਂ ਖਾਲਿਸਤਾਨ ਦੀ ਗੱਲ ਕਰੋ, ਅੰਮ੍ਰਿਤ ਛਕ ਕੇ ਪੂਰਨ ਗੁਰਸਿੱਖ ਬਣੋ। ਕਹਿੰਦਾ ਇਹਨਾਂ ਦੇ ਕਛਹਿਰੇ ਉੱਥੋਂ ਉਸ ਵਕਤ ਲਾਹੇ ਹੋਏ ਸੀ। ਇਹਨਾਂ ਨੂੰ ਕਹਿੰਦਾ ਉੱਥੇ ਇਜਾਜ਼ਤ ਨਹੀਂ ਸੀ ਵੀ ਤੁਸੀਂ ਗੁਟਕਾ ਸਾਹਿਬ ਫੜ ਕੇ ਪਾਠ ਕਰ ਸਕੋ। ਕਹਿੰਦਾ ਇਹ ਮਸੀਤਾਂ ਵਿੱਚ ਜਾ ਕੇ ਉੱਥੇ ਨਮਾਜ਼ਾਂ ਪੜ੍ਹਦੇ ਰਹੇ ਆ, ਜਿਹੜੇ ਵੱਡੇ ਖਾਲਿਸਤਾਨੀ ਬਣਦੇ ਆ। ਮਿੱਤਰੋ, ਜਿਹੜੀ ਮੈਂ ਗੱਲ ਕਹੀ ਹੈ ਨਾ, ਇਹ ਕੌੜਾ ਸੱਚ ਹੈ, ਚੁੱਭਣਾ ਬਹੁਤ ਹੈ। ਜੇ ਤੁਸੀਂ ਕਕਾਰਾਂ ਦੀ ਗੱਲ ਕਰੋਗੇ ਨਾ, ਪੰਜ ਕਕਾਰ ਨੇ ਮੇਰੇ ਪਹਿਨੇ ਹੋਏ, ਮੈਂ ਅੰਮ੍ਰਿਤ ਛਕਿਆ ਹੋਇਆ। ਜਿੰਨਾ ਕੁ ਟਾਈਮ ਹੁੰਦਾ ਬਾਣੀ ਪੜ੍ਹਦੇ ਹਾਂ, ਇਤਿਹਾਸ ਪੜ੍ਹਦੇ ਹਾਂ। ਪਖੰਡਵਾਦ ਨਹੀਂ ਮੈਂ ਕਦੇ ਕੀਤਾ ਤੇ ਨਾ ਮੈਂ ਕਰਨਾ ਹੈ। ਪਖੰਡਵਾਦ ਕਰਨ ਵਾਲਿਆਂ ਨੂੰ ਚੰਗੀ ਤਰ੍ਹਾਂ ਛਿੱਤਰ ਫੇਰ ਰਹੇ ਹਾਂ ਆਪਾਂ। ਪਰ ਜਦੋਂ ਇਹ ਬੰਦੇ ਕੌਮ ਦੇ ਘੜੰਮ ਚੌਧਰੀ ਬਣ ਕੇ, ਖਾਲਿਸਤਾਨੀ ਬਣ ਕੇ ਲੋਕਾਂ ਨੂੰ ਮੱਤਾਂ ਦਿੰਦੇ ਸੀ, ਉਦੋਂ ਇੱਦਾਂ ਲੋਕ ਗੁੰਮਰਾਹ ਹੋਏ ਵੀ ਪਤਾ ਨਹੀਂ ਇਹ ਕਿੱਡੇ ਕੁ ਸੂਰਮੇ ਨੇ, ਕਿੰਨੇ ਕੁ ਸੱਚੇ ਹੈ। ਪਰ ਜਦੋਂ ਇਹ ਇੰਡੀਆ ਤੋਂ ਭਗੌੜੇ ਹੋ ਕੇ ਜਾਂਦੇ ਨੇ, ਜਾ ਕੇ ਇਹਨਾਂ ਦੀ ਠਹਿਰ ਪਾਕਿਸਤਾਨ ਦੇ ਵਿੱਚ ਹੁੰਦੀ ਹੈ ਤੇ ਉੱਥੇ ਇਹਨਾਂ ਦਾ ਧੰਦਾ ਕੀ ਸੀ? ਅਸਲਾ ਸਪਲਾਈ ਕਰਨਾ, ਇੰਡੀਆ ਦੇ ਵਿੱਚ ਹੀ ਅਸਲਾ ਭੇਜਣਾ। ਤੇ ਉੱਥੋਂ ਇਹਨਾਂ ਨੇ ਡਰੱਗ ਦਾ ਧੰਦਾ, ਡਰੱਗ ਜਾਣੀ ਕਿ ਪਾਕਿਸਤਾਨ ਤੋਂ ਇੰਡੀਆ ਭੇਜਣੀ, ਠੀਕ ਹੈ। ਤੇ ਜਿਹੜੀ ਸ਼ਰਮਨਾਕ ਇਹ ਗੱਲ ਮੈਂ ਤੁਹਾਨੂੰ ਦੱਸ ਰਿਹਾ ਕਿ ਉਸ ਵਕਤ ਇਹਨਾਂ ਨੇ ਕਕਾਰ ਕਿੱਥੇ ਸੀ, ਕਛਹਿਰੇ ਕਿੱਥੇ ਸੀ ਇਹਨਾਂ ਦੇ ਉਸ ਵਕਤ? ਇਹਨਾਂ ਨੂੰ ਗੁਟਕਾ ਤੱਕ ਕੋਈ ਫੜਨ ਨਹੀਂ ਦਿੰਦਾ ਸੀ ਉੱਥੇ। ਅਗਲੇ ਛਿੱਤਰ ਮਾਰ ਕੇ ਕਹਿੰਦੇ ਸੀ ਨਮਾਜ਼ ਪੜ੍ਹਨੀ ਪੈਣੀ ਹੈ ਇੱਥੇ। ਇਹ ਕਰਤੂਤਾਂ ਪਾਕਿਸਤਾਨ ਵਿੱਚ ਇਹਨਾਂ ਖਾਲਿਸਤਾਨੀਆਂ ਨੇ ਕੀਤੀਆਂ ਨੇ।
ਬੜਾ ਕੌੜਾ ਸੱਚ ਹੈ ਇਹ। ਇੱਕ ਗੱਲ ਹੋਰ ਨਾਲ ਕਹਿ ਦਿਆਂ, ਜਿਹੜੇ ਬੰਦੇ ਨਾ ਕਮੈਂਟਾਂ ਵਿੱਚ ਗਾਲਾਂ ਕੱਢਦੇ ਨੇ, ਮੈਂ ਬਹੁਤ ਵਾਰੀ ਕਿਹਾ ਵੀ ਮੈਂ ਬਹੁਤ ਘੱਟ ਪੜ੍ਹਦਾ ਕਮੈਂਟ, ਮੇਰੇ ਕੋਲ ਟਾਈਮ ਹੀ ਨਹੀਂ ਹੁੰਦਾ ਇੰਨਾ। ਕੋਈ ਨਾ ਕੋਈ ਮੇਰਾ ਮਿੱਤਰ, ਕੋਈ ਸੱਜਣ ਮੈਨੂੰ ਕਾਪੀ ਕਰਕੇ WhatsApp 'ਤੇ ਭੇਜਦਾ ਹੁੰਦਾ ਕਿ ਆਹ ਦੇਖੋ ਤੁਹਾਨੂੰ ਕੀ ਲਿਖਿਆ ਹੋਇਆ। ਮੈਂ ਉਹਨਾਂ ਨੂੰ ਵੀ ਕਹਿੰਦਾ ਹੁੰਦਾ ਜਿਹੜੇ ਮੈਨੂੰ ਭੇਜਦੇ ਵੀ ਕੋਈ ਗੱਲ ਨਹੀਂ, ਇਹੋ ਜਿਹੀ ਗੱਲਾਂ ਨਾ ਭੇਜਿਆ ਕਰੋ, ਇਹ ਇਹਨਾਂ ਦੀ ਕਰਤੂਤ ਹੈ। ਆਪਾਂ ਕੌਮ ਦੀ ਗੱਲ ਕਰਨੀ ਹੈ ਅਤੇ ਜਾਂ ਇਨਸਾਨੀਅਤ ਦੀ ਗੱਲ ਕਰਨੀ ਹੈ। ਅਤੇ ਜਦੋਂ ਇਹ ਗਾਲੀ ਗਲੋਚ ਕਰਦੇ ਨੇ, ਇਹਨਾਂ ਕੋਲ ਜਵਾਬ ਨਹੀਂ ਹੁੰਦਾ। ਹੁਣ ਜਿਹੜੀ ਮੈਂ ਅੱਜ ਗੱਲ ਕਹੀ ਹੈ, ਜਿਹੜੇ ਵੱਡੇ ਖਾਲਿਸਤਾਨੀ ਬਣਦੇ ਸੀ ਨਾ, ਕੌਮ ਦੇ ਘੜੰਮ ਚੌਧਰੀ ਬਣਦੇ ਸੀ, ਉਹਨਾਂ ਦੀ ਆਹ ਕਰਤੂਤ ਹੈ ਪਾਕਿਸਤਾਨ ਦੇ ਵਿੱਚ। ਉਹ ਬਜ਼ੁਰਗ ਕਹਿੰਦਾ ਮੈਂ ਵੀ ਕਹਿੰਦਾ ਹੈਰਾਨ ਹੋ ਗਿਆ ਵੀ ਇਹ ਬੰਦਿਆਂ ਨੇ ਕਿੱਡੀਆਂ ਕਿੱਡੀਆਂ ਹਵਾ ਦੇ ਵਿੱਚ ਡਾਂਗਾਂ, ਪਾਣੀ ਵਿੱਚ ਡਾਂਗਾਂ ਮਾਰੀਆਂ, ਐਡੀਆਂ ਨੇ ਡੀਂਗਾਂ ਮਾਰੀਆਂ ਸਿੱਖ ਕੌਮ ਦੇ ਨਾਂ 'ਤੇ, ਲੋਕਾਂ ਵਿੱਚ ਨਫ਼ਰਤ ਫੈਲਾਤੀ ਹਿੰਦੂ ਅਤੇ ਸਿੱਖਾਂ ਦੇ ਵਿੱਚ, ਜਾਣੀ ਕਿ ਇੱਕ ਦੂਜੇ ਧਰਮਾਂ ਨੂੰ ਇੰਨਾ ਭੰਡਿਆ ਇਹਨਾਂ ਨੇ। ਪਰ ਕਹਿੰਦੇ ਆਪ ਇਹਨਾਂ ਦੇ ਉਸ ਵਕਤ ਕਕਾਰ ਹੈ ਨਹੀਂ ਸੀ, ਨਾ ਗਾਤਰਾ ਸੀ, ਨਾ ਕਛਹਿਰਾ ਸੀ। ਕਹਿੰਦਾ ਇਹ ਜ਼ਿੰਦਗੀ ਇਹਨਾਂ ਨੇ ਪਾਕਿਸਤਾਨ ਦੇ ਵਿੱਚ ਕੱਟੀ ਹੈ। ਅਤੇ ਹੁਣ ਤੁਸੀਂ ਅੰਦਾਜ਼ਾ ਲਾਓ, ਜਿਹੜੇ ਬੰਦੇ ਤੁਹਾਨੂੰ ਮੱਤਾਂ ਦਿੰਦੇ ਆ ਖਾਲਿਸਤਾਨੀ, ਕੀ ਉਸ ਵਕਤ ਇਹ ਬੋਲੇ ਉੱਥੇ? ਬਿਲਕੁਲ ਨਹੀਂ, ਕਿਉਂਕਿ ਲੋੜ ਸੀ ਵੀ ਜੇ ਅਸੀਂ ਇੱਥੇ ਥੋੜ੍ਹੀ ਜਿਹੀ ਹੈਂਕੜ ਦਿਖਾਵਾਂਗੇ, ਅਗਲੇ ਚੱਕ ਕੇ ਗੋਲੀ ਮਾਰਨਗੇ ਜਾਂ ਚੱਕ ਕੇ ਅਗਲੇ ਬਾਹਰ ਕੱਢ ਦੇਣਗੇ। ਇਹ ਪਾਕਿਸਤਾਨ ਦੇ ਵਿੱਚ ਰਹਿਣ ਵਾਲੇ ਇੱਕ ਬਜ਼ੁਰਗ ਨੇ ਗੱਲ ਸੁਣਾਈ ਹੈ ਜਰਮਨ ਦੇ ਵਿੱਚ। ਅਤੇ ਉਹਨੇ ਸੁਣਾਈ ਕਿਉਂ? ਕਿਉਂਕਿ ਉਹ ਮੇਰੀ ਵੀਡੀਓ ਸੁਣਨ ਲੱਗ ਗਿਆ। ਅਤੇ ਜਿਹੜੇ ਬੰਦੇ ਨੇ ਮੈਨੂੰ ਗੱਲ ਸੁਣਾਈ, ਕਹਿੰਦਾ ਜੀ ਉਹ ਬਜ਼ੁਰਗ ਕਹਿੰਦਾ ਉਸ ਵਕਤ ਅੱਖਾਂ ਭਰ ਆਇਆ ਜਦੋਂ ਇਹਨੇ ਕਰਤੂਤਾਂ ਦੱਸੀਆਂ ਉਹਨੇ। ਹੁਣ ਤੁਸੀਂ ਅੰਦਾਜ਼ਾ ਲਾ ਲਓ ਵੀ ਅੰਦਰੋਂ ਕੀ ਨੇ, ਬਾਹਰੋਂ ਕੀ ਨੇ ਖਾਲਿਸਤਾਨੀ। ਐਵੇਂ ਸ਼ਹੀਦ ਕਹੀ ਗਏ ਸੀ ਇਹਨਾਂ ਨੂੰ, ਹਾਲੇ ਵੀ ਸ਼ਹੀਦ ਕਹੀ ਜਾਂਦੇ ਆ, ਫੋਟੋਆਂ ਲਾਉਣ ਵਾਸਤੇ ਤਿਆਰ ਇਹਨਾਂ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।